ਸਭ ਕਿਸ ਤਿਸ ਕੈ ਬਸ ਨ ਕੋਈ ਬਾਹਰਾ, ਸੋ ਭਗਤਾ ਮਨ ਬੁੱਠਾ ਸੱਚ ਸਮਾਹਰਾ। ਹਰੇਕ ਚੀਜ਼ ਉਸ ਪਰਮਾਤਮਾ ਦੇ ਵੱਸ ਵਿੱਚ ਹੈ, ਉਸ ਦੇ ਹੁਕਮ ਤੋਂ ਪਰੇ ਕੋਈ ਨਹੀਂ। ਹਰੇਕ ਚੀਜ਼ ਪ੍ਰਭੂ ਪਰਮਾਤਮਾ ਦੇ ਵੱਸ ਵਿੱਚ ਹੈ ਤੇ ਉਹਦੇ ਹੁਕਮ ਤੋਂ ਪਰੇ ਵੀ ਹੈ ਨਹੀਂ ਕੋਈ ਵੀ। ਜਿਵੇਂ ਆਪਾਂ ਪਹਿਲੀ ਪੰਕਤੀ ਪੜ੍ਹੀ ਹੈ ਨਾ, ਛੇ ਸੌ ਚੌਵੀ ਤੇ ਸੁਭਾਏਮਾਨ ਸ਼ਬਦ, ਗੁਰ ਪੂਰੇ ਕੀਤੀ ਪੂਰੀ ਪ੍ਰਭ ਰੱਬ ਰਹਿਆ ਭਰਪੂਰੀ। ਸਭ ਕੁਛ ਪੂਰਾ ਕਰਕੇ ਵਿੱਚੇ ਵਸ ਰਿਹਾ। ਸਾਰੀ ਕੁਦਰਤ ਨੂੰ ਪੂਰੀ ਪੂਰੀ ਬਣਾ ਕੇ, ਹਵਾ, ਪਾਣੀ, ਸੂਰਜ, ਚੰਦ, ਤਾਰੇ, ਸਭ ਕੁਛ ਪੂਰਾ ਪੂਰਾ ਕਰਕੇ ਪ੍ਰਭੂ ਪਰਮਾਤਮਾ ਕੁਦਰਤ ਦੇ ਵਿੱਚ ਆਪ ਹੀ ਵਸਿਆ ਹੋਇਆ। ਇੱਥੇ ਵੀ ਮਹਾਰਾਜ ਇਹੀ ਦੱਸਦੇ ਨੇ, ਸਭ ਕਿਸ ਤਿਸ ਕੈ ਬਸ ਹੈ ਬਸ ਨਾ ਕੋਈ ਬਾਹਰਾ। ਦੁਬਾਰੇ ਬੋਲਦਾ ਜੀ, ਸਭ ਕਿਸ ਤਿਸ ਕੈ ਬਸ ਨਾ ਕੋਈ ਬਾਹਰਾ। ਇੱਥੇ ਮਹਾਰਾਜ ਦੱਸਦੇ ਨੇ ਵੀ ਹਰੇਕ ਚੀਜ਼ ਉਸ ਪਰਮਾਤਮਾ ਦੇ ਵੱਸ ਵਿੱਚ ਹੈ, ਉਸ ਦੇ ਹੁਕਮ ਤੋਂ ਪਰੇ ਕੋਈ ਨਹੀਂ। ਸੋ ਭਗਤਾਂ ਮਨ ਬੁੱਠਾ ਸੱਚ ਸਮਾਹਰਾ। ਉਹ ਪ੍ਰਭੂ ਭਗਤਾਂ ਦੇ ਮਨ ਵਿੱਚ ਆ ਵਸਦਾ ਹੈ, ਉਹਨਾਂ ਦੇ ਅੰਦਰ ਸਮਾ ਜਾਂਦਾ ਹੈ, ਜਿਵੇਂ ਕਣ ਕਣ ਵਿੱਚ ਸਮਾਇਆ ਹੋਇਆ। ਉਹ ਤਾਂ ਸਮਾਇਆ ਹੀ ਹੈ ਨਾ ਹਰੇਕ ਚੀਜ਼ ਦੇ ਵਿੱਚ, ਹਰੇਕ ਚੀਜ਼ ਦੇ ਵਿੱਚ ਪੂਰਾ ਪੂਰਾ, ਹਰੇਕ ਜੀਵ ਦੇ ਵਿੱਚ ਪੂਰਾ ਪੂਰਾ। ਪਰ ਇੱਕ ਭਗਤਾਂ ਦੇ ਜਦੋਂ ਮਨ ਵਿੱਚ ਆ ਕੇ ਸਮਾਉਂਦਾ, ਇੱਕ ਵੱਖਰੀ ਖੇਡ ਬਣ ਜਾਂਦੀ ਆ। ਫਿਰ ਉਹ ਰੱਬ ਦੇ ਪਿਆਰੇ ਉਹਦਾ ਹੀ ਰੂਪ ਹੋ ਜਾਂਦੇ ਨੇ। ਤੇਰੇ ਦਾਸ ਧਿਆਇਨ ਤੁਧ ਤੂੰ ਰੱਖਣ ਵਾਲਿਆ। ਹੇ ਪ੍ਰਭੂ, ਤੇਰੇ ਦਾਸ ਤੈਨੂੰ ਯਾਦ ਕਰਦੇ ਹਨ ਤੇ ਤੂੰ ਉਹਨਾਂ ਦੀ ਰੱਖਿਆ ਕਰਦਾ ਹੈ। ਇੱਥੇ ਹੁਣ ਇਹ ਵੀ ਬਣਦੀ ਆ ਗੱਲ ਦੱਸਣੀ ਵੀ ਰੱਖਿਆ ਕਿਵੇਂ ਕਰਦਾ ਹੈ। ਸਮਾਇਆ ਵੀ ਸਾਰਿਆਂ ਦੇ ਵਿੱਚ ਪੂਰਾ ਪੂਰਾ, ਸਾਰਾ ਸਾਰਾ ਹੀ ਪੂਰੀ ਕੀਤੀ ਆ ਉਹਨੇ ਆਪਦੀ ਕਾਰ ਜਿੰਨੀ ਵੀ ਕਰੀ ਆ, ਕੁਦਰਤ ਵਾਲੀ ਕਾਰ ਪੂਰੀ ਕਰਕੇ ਤੇ ਵਿੱਚ ਬਸ ਵੀ ਰਿਹਾ ਪੂਰਾ ਪੂਰਾ। ਤੇ ਇੱਥੇ ਤੇਰੇ ਦਾਸ ਧਿਆਇਨ ਤੁਧ ਤੂੰ ਰੱਖਣ ਵਾਲਿਆ, ਹੇ ਪ੍ਰਭੂ ਤੇਰੇ ਦਾਸ ਤੈਨੂੰ ਯਾਦ ਕਰਦੇ ਹਨ ਤੇ ਤੂੰ ਉਹਨਾਂ ਦੀ ਰੱਖਿਆ ਕਰਦਾ ਹੈ। ਇਹ ਹੁਣ ਸਪੈਸ਼ਲ ਤੌਰ ਤੇ ਸਪੈਸ਼ਲ ਤੌਰ ਤੇ ਰੱਖਿਆ ਹੈ। ਕਿਵੇਂ? ਇਤਿਹਾਸ ਵੱਲੀ ਆਪਾਂ ਰੋਗ ਰੋਜ਼ ਨਿਗਾਹ ਮਾਰਦੇ ਹਾਂ। ਆਪਣੇ ਭਗਤਾਂ ਨੂੰ ਡੋਲਣ ਨਹੀਂ ਦਿੰਦਾ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਲਾ ਲਓ, ਪਹਿਲਾਂ ਦਸ਼ਮੇਸ਼ ਪਿਤਾ ਜੀ ਉਹਦਾ ਹੀ ਰੂਪ, ਪ੍ਰਭੂ ਪਰਮਾਤਮਾ ਦਾ ਰੂਪ ਹੀ ਹੋ ਰਹੇ ਸਪੈਸ਼ਲ ਤੌਰ ਤੇ ਰੱਖਿਆ ਕਰੀ ਆ, ਕਿਸੇ ਵੀ ਕਿਸਮ ਦਾ ਉਹਨਾਂ ਨੂੰ ਦੁੱਖ ਸਤਾ ਨਹੀਂ ਸਕਿਆ। ਉਦੋਂ ਅੱਗੇ ਚੱਲ ਪਓ ਫਿਰ, ਬੰਦ ਬੰਦ ਕਟਵਾਉਣ ਵਾਲੇ, ਖੋਪਰ ਤੜਵਾਉਣ ਵਾਲੇ, ਆਰਿਆਂ ਥੱਲੇ ਖੜਨ ਵਾਲੇ, ਦੇਗਾਂ ਵਿੱਚ ਉੱਬਲਣ ਵਾਲੇ, ਪੁੱਠੀਆਂ ਖੱਲਾਂ ਉਤਰਾਉਣ ਵਾਲੇ, ਤਰਵਾਉਣ ਵਾਲੇ, ਪੁੱਠੀਆਂ ਖੱਲਾਂ ਤਰਵਾਉਣ ਵਾਲੇ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਵੀ ਲਵਾ ਲਈਆਂ ਜੀਂਦੇ ਜੀ, ਨੀਹਾਂ ਵਿੱਚ ਖੜਨ ਵਾਲੇ, ਫਿਰ ਇਹਨਾਂ ਦੀ ਸਪੈਸ਼ਲ ਤੌਰ ਤੇ ਰੱਖਿਆ ਹੁੰਦੀ ਹੈ। ਜੋ ਦੱਸਿਆ ਇਸ ਪੰਕਤੀ 'ਚ, ਤੇਰੇ ਦਾਸ ਧਿਆਇਨ ਤੁਧ ਤੂੰ ਰੱਖਣ ਵਾਲਿਆ। ਹੇ ਪ੍ਰਭੂ, ਤੇਰੇ ਦਾਸ ਤੈਨੂੰ ਸਦਾ ਯਾਦ ਕਰਦੇ ਹਨ ਤੇ ਤੂੰ ਉਹਨਾਂ ਦੀ ਰੱਖਿਆ ਕਰਦਾ ਹੈ, ਡੋਲਣ ਨਹੀਂ ਦਿੰਦਾ। ਇਹ ਸਪੈਸ਼ਲ ਤੌਰ ਤੇ ਰੱਖਿਆ ਹੋਊਗੀ, ਬਾਕੀ ਸਾਰੀ ਰੱਖਿਆ ਕਰਦਾ ਉਹ ਕਿਵੇਂ? ਆਕਸੀਜਨ ਵੀ ਇੱਕੋ ਜਿਹੀ, ਪਾਣੀ ਵੀ ਇੱਕੋ ਜਿਹਾ, ਟੈਂਪਰੇਚਰ ਵੀ ਇੱਕੋ ਜਿਹਾ, ਦਿਨ ਰਾਤ ਇੱਕੋ ਜਿਹੀ, ਸਰੀਰ ਇੱਕੋ ਜਿਹੇ, ਕੱਦ ਉੱਚਾ ਨੀਵਾਂ ਹੋ ਸਕਦਾ, ਸਰੀਰ ਪਤਲਾ ਮੋਟਾ ਹੋ ਸਕਦਾ, ਪਰ ਪੰਜੇ ਤੱਤ ਪਾਏ ਆ। ਇਹ ਨਹੀਂ ਹੈ ਵੀ ਕਿਸੇ 'ਚ ਚਾਰ ਆ ਜਾਂ ਤਿੰਨ ਆ ਨਾ। ਅੱਗੇ ਮਹਾਰਾਜ ਨੇ ਦੱਸਿਆ, ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਤੂੰ ਸਭ ਜੀਵਾਂ ਦੇ ਸਿਰ ਤੇ ਹਾਕਮ ਹੈ, ਮਿਹਰ ਦੀ ਨਜ਼ਰ ਕਰਕੇ ਜੀਵਾਂ ਨੂੰ ਸੁੱਖ ਦੇ ਦੇਣ ਵਾਲਾ ਹੈ। ਸ਼ਲੋਕ ਮਹੱਲਾ ਪੰਜਵਾਂ। ਅਗਲੇ ਸ਼ਲੋਕ 'ਚ ਮਹਾਰਾਜ ਦੱਸਦੇ ਨੇ, ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਨਾਸਾ ਦੁਸ਼ਟ ਵਾਸਨਾ ਨਿਵਾਰ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਵਾਸਨਾ ਨਿਵਾਰ। ਹੇ ਪ੍ਰਭੂ, ਮੇਰੇ ਅੰਦਰੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਮਸਤੀ ਤੇ ਭੈੜੀਆਂ ਵਾਸਨਾ ਦੂਰ ਕਰ ਦਿੰਦਾ ਹੈ। ਰਾਖ ਲੇਹੋ ਰਾਖ ਲੇਹੋ ਪ੍ਰਭ ਆਪਣੇ ਨਾਨਕ ਸ਼ਬਦ ਬਲ ਨਾਨਕ ਸਦ ਬਲਿਹਾਰ। ਹੇ ਮੇਰੇ ਪ੍ਰਭੂ, ਰੱਖਿਆ ਕਰ, ਨਾਨਕ ਤੇਰੇ ਤੋਂ ਸਦਾ ਬਲਿਹਾਰੀ ਹੈ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ ਪਹਿਨਦਿਆਂ ਸਭ ਅੰਗ।
ਮਹਾਰਾਜ ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਵੀ ਘਸ ਗਿਆ। ਇੱਥੇ ਘੱਠਾ ਲਿਖਿਆ ਨਾ, ਘੱਗਾ ਠੱਠੇ ਨੂੰ ਕੰਨਾ, ਘੱਠਾ ਦਾ ਮਤਲਬ ਘਸਿਆ। ਵੀ ਮਹਾਰਾਜ ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਪਹਿਨਦਿਆਂ ਸਭ ਅੰਗ। ਖਾਂਦਿਆਂ ਖਾਂਦਿਆਂ ਮੂੰਹ ਵੀ ਘਸ ਗਿਆ ਤੇ ਪਹਿਨਦਿਆਂ ਸਾਰਾ ਸਰੀਰ ਹੀ ਲਿੱਸਾ ਹੋ ਗਿਆ। ਘਸ ਗਿਆ ਕਹਿ ਲਓ, ਲਿੱਸਾ ਹੋ ਗਿਆ। ਭਾਵ ਇਹਨਾਂ ਆਹਰਾਂ ਵਿੱਚ ਜੀਵਨ ਲੰਘ ਗਿਆ, ਖਾਂਦਿਆਂ ਪਹਿਨਦਿਆਂ ਹੀ ਜੀਵਨ ਲੰਘ ਗਿਆ ਸਾਰਾ। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਧ੍ਰਿਗ ਤਿੰਨਾਂ ਦਾ ਜੀਵਿਆ, ਜਿਨ ਸੱਚ ਨ ਲੱਗੋ ਰੰਗ। ਖਾਂਦਿਆਂ ਪਹਿਨਦਿਆਂ ਜੀਵਨ ਲੰਘਾ ਲਿਆ। ਮਹਾਰਾਜ ਕਹਿੰਦੇ ਉਹਨਾਂ ਦਾ ਜੀਣਾ, ਮਨੁੱਖ ਦਾ ਪਿਆਰ ਪਰਮਾਤਮਾ ਵਿੱਚ ਨਾ ਬਣਿਆ, ਉਹਨਾਂ ਦਾ ਜਿਉਣਾ ਫਿਟਕਾਰਯੋਗ ਹੈ। ਜਿਨ੍ਹਾਂ ਮਨੁੱਖਾਂ ਦਾ ਪਿਆਰ ਪਰਮਾਤਮਾ ਨਾਲ ਨਾ ਬਣਿਆ, ਉਹਨਾਂ ਦਾ ਜਿਉਣਾ ਫਿਟਕਾਰਯੋਗ ਹੈ। ਜਿਹੜੇ ਪਿਆਰ ਵਾਲੇ ਨੇ, ਪ੍ਰਵਾਨ ਨੇ। ਪੌੜੀ ਪੌੜੀ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣ। ਬਾਕੀ ਰਹੀ ਗੱਲ, ਹੇ ਪ੍ਰਭੂ, ਜਗਤ ਵਿੱਚ ਉਸੇ ਤਰ੍ਹਾਂ ਵਰਤਾਰਾ ਵਰਤਦਾ ਹੈ ਜਿਵੇਂ ਤੇਰਾ ਹੁਕਮ ਹੁੰਦਾ ਹੈ। ਹੇ ਪ੍ਰਭੂ, ਜਗਤ ਵਿੱਚ ਉਸੇ ਤਰ੍ਹਾਂ ਵਰਤਾਰਾ ਵਰਤਦਾ ਹੈ ਜਿਵੇਂ ਤੇਰਾ ਹੁਕਮ ਹੁੰਦਾ ਹੈ। ਜਿਹ ਜਿਹ ਰੱਖੇ ਆਪ ਤਹ ਜਾਏ ਖੜੋਵਣ। ਜਿੱਥੇ ਜਿੱਥੇ ਤੂੰ ਆਪ ਜੀਵਾਂ ਨੂੰ ਰੱਖਦਾ ਹੈ, ਉੱਥੇ ਹੀ ਜੀਵ ਜਾ ਖਲੋਂਦੇ ਹਨ। ਕਿਵੇਂ ਕਹੀਏ, ਕਿਵੇਂ ਸੁਣੀਏ ਆਪਾਂ, ਕਿਵੇਂ ਮੰਨੀਏ? ਮਨੁੱਖੇ ਜਨਮ ਦੀ ਦਾਤ ਮਿਲੀ ਆ, ਮਨੁੱਖੇ ਜਨਮ ਵਿੱਚ ਜੀਵਨ ਖੜ੍ਹ ਗਿਆ ਕਿ ਜੀਵਾਤਮਾ ਮਨੁੱਖੇ ਜਨਮ 'ਚ ਜਿੰਨਾ ਚਿਰ ਸਵਾਸਾਂ ਦੀ ਪੂੰਜੀ ਹੈ। ਕਿਸੇ ਪਸ਼ੂ ਪੰਛੀ ਦੇ ਸਰੀਰ ਵਿੱਚ ਫਿੱਟ ਕਰਤਾ ਇਹਨੂੰ ਤਾਂ ਉੱਥੇ ਉਹਨੇ ਜੀਵਨ ਬਸਰ ਕਰਨਾ। ਇੱਥੇ ਆਪਾਂ ਇਹ ਅੱਖਰੀ ਅਰਥ ਲੈ ਲੈਂਦੇ ਹਾਂ। ਜਿਹ ਜਿਹ ਰੱਖੇ ਆਪ ਤਹ ਜਾਏ ਖੜੋਵਣ। ਜਿੱਥੇ ਜਿੱਥੇ ਤੂੰ ਆਪ ਜੀਵਾਂ ਨੂੰ ਰੱਖਦਾ ਹੈ, ਉੱਥੇ ਹੀ ਜੀਵ ਜਾ ਖਲੋਂਦੇ ਹਨ। ਨਾਮ ਤੇਰੇ ਕੇ ਰੰਗ ਦੁਰਮਤ ਧੋਵਣ। ਜੋ ਜੀਵ ਤੇਰੇ ਨਾਮ ਦੇ ਪਿਆਰ ਵਿੱਚ ਰਹਿੰਦੇ ਹਨ, ਉਹ ਭੈੜੀ ਮੱਤ ਧੋ ਲੈਂਦੇ ਹਨ, ਗੁਰਮਤਿ ਅਨੁਸਾਰ ਆਪਣਾ ਜੀਵਨ ਬਸਰ ਕਰਦੇ ਨੇ ਫਿਰ ਗੁਰੂ ਦੇ ਪਿਆਰੇ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣ।
ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣ। ਤੇ ਹੇ ਨਿਰੰਕਾਰ, ਤੈਨੂੰ ਸਿਮਰ ਸਿਮਰ ਕੇ ਭਟਕਣਾ ਤੇ ਡਰ ਦੂਰ ਕਰ ਲੈਂਦੇ ਹਨ ਜਿਹੜੇ ਤੇਰੇ ਪਿਆਰੇ ਤੈਨੂੰ ਸਿਮਰਦੇ ਨੇ, ਤੇਰਾ ਸਿਮਰਨ ਕਰਦੇ ਨੇ, ਉਹ ਭਟਕਣਾ ਤੇ ਡਰ ਦੂਰ ਕਰ ਲੈਂਦੇ ਹਨ ਸਿਮਰਨ ਵਾਲੇ। ਜੋ ਤੇਰੇ ਰੰਗ ਰਤੇ ਸੇ ਜੋਨ ਨਾ ਜੋਬਣ। ਜੋ ਮਨੁੱਖ ਤੇਰੇ ਪਿਆਰ ਵਿੱਚ ਰੰਗੇ ਜਾਂਦੇ ਹਨ, ਉਹਨਾਂ ਉਹ ਜੂਨਾਂ ਵਿੱਚ ਨਹੀਂ ਆਏ ਆਏ ਵਾਹਿਗੁਰੂ ਪੈਂਦੇ ਨਹੀਂ, ਜੂਨਾਂ ਵਿੱਚ ਨਹੀਂ ਪਾਏ ਜਾਂਦੇ, ਉਹਨਾਂ ਨੂੰ ਜੂਨੀ ਮੁਕਤ ਕਰ ਦਿੰਦਾ, ਆਪਣੇ ਚਰਨਾਂ ਵਿੱਚ ਲੀਨ ਕਰ ਲੈਂਦਾ ਉਸ ਜੀਵ ਨੂੰ। ਜੋ ਤੇਰੇ ਰੰਗ ਰਾਤੇ ਸੇ ਜੋਨ ਨ ਜੋਬਨ। ਜੋ ਮਨੁੱਖ ਤੇਰੇ ਪਿਆਰ ਵਿੱਚ ਰੰਗੇ ਜਾਂਦੇ ਹਨ, ਉਹ ਜੂਨਾਂ ਵਿੱਚ ਨਹੀਂ ਪਾਏ ਜਾਂਦੇ। ਅੰਤਰ ਬਾਹਰ ਇੱਕ ਨੈਣ ਅਲੋਬਣ। ਅੰਦਰ ਬਾਹਰ ਹਰ ਥਾਂ ਉਹ ਇੱਕ ਤੈਨੂੰ ਹੀ ਅੱਖਾਂ ਨਾਲ ਵੇਖਦੇ ਹਨ। ਸਾਰਿਆਂ ਦੇ ਵਿੱਚ ਪ੍ਰਭੂ ਪਰਮਾਤਮਾ ਦੀ ਜੋਤ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਫਿਰ ਰੱਬ ਦੇ ਪਿਆਰੇ ਸਾਰੇ ਪਾਸੇ ਪ੍ਰਭੂ ਪਰਮਾਤਮਾ ਦਾ ਹੀ ਰੂਪ ਦੇਖਦੇ ਨੇ, ਅਕਾਲ ਪੁਰਖ ਵਾਹਿਗੁਰੂ ਦਾ। ਅੰਤਰ ਬਾਹਰ ਇੱਕ ਨੈਣ ਅਲੋਵਣ। ਅੰਦਰ ਬਾਹਰ ਹਰ ਥਾਂ ਉਹ ਇੱਕ ਤੈਨੂੰ ਹੀ ਅੱਖਾਂ ਨਾਲ ਵੇਖਦੇ ਹਨ। ਜਿਨੀ ਪਸਾਤਾ ਹੁਕਮ ਤਿਨ ਕਦੇ ਨ ਰੋਵਣ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਪ੍ਰਭੂ ਦਾ ਹੁਕਮ ਪਛਾਣਿਆ ਹੈ, ਉਹ ਕਦੇ ਪਛਤਾਉਂਦੇ ਨਹੀਂ। ਨਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣ। ਤੇ ਹੇ ਨਾਨਕ, ਪ੍ਰਭੂ ਦਾ ਨਾਮ ਰੂਪ ਬਖਸ਼ੀਸ ਸਦਾ ਆਪਣੇ ਮਨ ਵਿੱਚ ਪਰੋਈ ਰੱਖਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਜੀਵਦਿਆਂ ਨਾ ਚੇਤਿਓ ਮੋਆ ਰਲੰਦੜੋ ਖਾਕ, ਰਲੰਦੜੋ ਖਾਕ। ਮਹਾਰਾਜ ਕਹਿੰਦੇ ਜਿਤਨਾ ਚਿਰ ਜਿਉਂਦਾ ਰਿਹਾ ਰੱਬ ਨੂੰ ਯਾਦ ਨਾ ਕੀਤਾ, ਮਰ ਗਿਆ ਤਾਂ ਮਿੱਟੀ ਵਿੱਚ ਰਲ ਗਿਆ, ਬਿਲਕੁਲ ਰਲ ਗਿਆ, ਸੱਚ ਹੈ। ਮੁਸਲਮਾਨ ਵੀਰ ਮਿੱਟੀ ਵਿੱਚ ਦਬਾ ਦਿੰਦੇ ਨੇ, ਆਪਾਂ ਚਿਖਾ 'ਤੇ ਚੜ੍ਹਾ ਕੇ ਸੁਆਹ ਕਰ ਦਿੰਦੇ ਹਾਂ, ਦੋ ਤਿੰਨ ਘੰਟਿਆਂ ਦੇ ਵਿੱਚ ਹੀ ਸੁਆਹ ਹੋ ਜਾਂਦਾ, ਮਿੱਟੀ 'ਚ ਰਲ ਗਿਆ ਨਾ। ਮਹਾਰਾਜ ਕਹਿੰਦੇ ਜੀਵਦਿਆਂ ਨਾ ਚੇਤਿਓ ਮੋਆ ਲੜੰਦੜੋ ਖਾਕ, ਰਲੰਦੜੋ ਰਲੰਦੜੋ ਖਾਕ, ਵੀ ਖਾਕ ਮਿੱਟੀ ਵਿੱਚ ਰਲ ਗਿਆ।
ਜਿੰਨਾ ਚਿਰ ਜਿਉਂਦਾ ਰਿਹਾ ਰੱਬ ਨੂੰ ਯਾਦ ਨਾ ਕੀਤਾ ਮਨੁੱਖ ਤੈਂ, ਮਰ ਗਿਆ ਤਾਂ ਮਿੱਟੀ ਵਿੱਚ ਰਲ ਹੀ ਗਿਆ। ਫਿਰ ਕੋਈ ਮਨੁੱਖੇ ਜਨਮ ਦਾ ਲਾਭ ਨਾ ਖੱਟਿਆ। ਪਰਮਾਤਮਾ ਨੇ ਤੈਨੂੰ ਮਨੁੱਖਾ ਹੀਰਾ ਜਨਮ ਮਨੁੱਖਾ ਤਰਸ ਕਰਕੇ ਤੈਨੂੰ ਦਿੱਤਾ ਸੀ। ਪ੍ਰਭੂ ਪਰਮਾਤਮਾ ਦਾ ਨਾਮ ਜਪ ਲੈਂਦਾ ਤਾਂ ਉਹਦੇ ਚਰਨਾਂ ਵਿੱਚ ਲੀਨ ਹੋ ਜਾਣਾ ਸੀ ਜੀਵ ਆਤਮਾ ਨੇ। ਹੁਣ ਸਰੀਰ ਮਿੱਟੀ ਵਿੱਚ ਰਲ ਗਿਆ, ਜੀਵ ਆਤਮਾ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਮਹਾਰਾਜ ਕਹਿੰਦੇ ਪਤਾ ਨਹੀਂ ਕਿੱਥੇ ਫਿੱਟ ਕਰਤੀਆਂ ਜਾ ਕੇ ਪਰਮਾਤਮਾ ਨੇ। ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਪਾਕ। ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਪਾਕ। ਮਹਾਰਾਜ ਕਹਿੰਦੇ ਰੱਬ ਨਾਲੋਂ ਟੁੱਟੇ ਹੋਏ ਐਸੇ ਮੂਰਖ ਗੰਦੇ ਮਨੁੱਖ ਨੇ ਦੁਨੀਆ ਨਾਲ ਹੀ ਜੀਵਨ ਅਜਾਈਂ ਗੁਜ਼ਾਰ ਦਿੱਤਾ। ਮਹੱਲਾ ਪੰਜਵਾਂ। ਜੀਵਦਿਆਂ ਹਰ ਚੇਤਿਆ ਮਰੰਦਿਆਂ ਹਰ ਰੰਗ। ਵਾਹ, ਮਹਾਰਾਜ ਕਹਿੰਦੇ ਜਿਸ ਨੇ ਜਿਉਂਦਿਆਂ ਸਾਰੀ ਉਮਰ ਪਰਮਾਤਮਾ ਨੂੰ ਯਾਦ ਰੱਖਿਆ ਤੇ ਮਰਨ ਵੇਲੇ ਵੀ ਪ੍ਰਭੂ ਦੇ ਪਿਆਰ ਵਿੱਚ ਰਿਹਾ। ਜਨਮ ਪਦਾਰਥ ਤਾਰਿਆ ਨਾਨਕ ਸਾਧੂ ਸੰਗ। ਗੁਰੂ ਮਹਾਰਾਜ ਕਹਿੰਦੇ ਹੇ ਨਾਨਕ, ਉਸਨੇ ਇਹ ਮਨੁੱਖਾ ਜੀਵਨ ਰੂਪ ਅਮੋਲਕ ਚੀਜ਼ ਸੰਸਾਰ ਸਮੁੰਦਰ ਵਿੱਚ ਰੁੜਨੋਂ ਬਚਾ ਲਈ, ਜਿਹਨੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਆਪਦਾ ਮਨ ਜੋੜੀ ਰੱਖਿਆ। ਉਸ ਨੇ ਮਨੁੱਖਾ ਜੀਵਨ ਰੂਪ ਅਮੋਲਕ ਚੀਜ਼ ਸੰਸਾਰ ਸਮੁੰਦਰ ਵਿੱਚ ਰੁੜਨੋਂ ਬਚਾ ਲਈ। ਸੰਸਾਰ ਸਮੁੰਦਰ ਵਿੱਚ ਨਹੀਂ ਰੁੜਨ ਦਿੱਤੀ। ਕਿਵੇਂ? ਰਸਮਾਂ ਰਿਵਾਜਾਂ ਵਿੱਚ, ਰਹੁ ਰੀਤੀਆਂ ਵਿੱਚ, ਕਰਮਾਂ ਕਾਂਡਾਂ ਵਿੱਚ, ਵਿਸ਼ਿਆਂ ਵਿਕਾਰਾਂ ਵਿੱਚ ਰੁਲਣ ਨਹੀਂ ਦਿੱਤਾ ਆਪਣਾ ਜੀਵਨ ਗੁਰੂ ਦੇ ਪਿਆਰਿਆਂ ਨੇ। ਪੌੜੀ। ਆਦਿ ਜੁਗਾਦਿ ਆਪ ਰੱਖਣ ਵਾਲਿਆ। ਪਰਮਾਤਮਾ ਸਦਾ ਤੋਂ ਹੀ ਆਪ ਸਭ ਦੀ ਰੱਖਿਆ ਕਰਦਾ ਆਇਆ ਹੈ, ਸਦਾ ਤੋਂ ਹੀ। ਤੇ ਸੱਚ ਨਾਮ ਕਰਤਾਰ ਸੱਚ ਪਸਾਰਿਆ। ਉਸ ਕਰਤਾਰ ਦਾ ਨਾਮ ਸਦਾ ਥਿਰ ਰਹਿਣ ਵਾਲਾ ਹੈ, ਉਹ ਹਰ ਥਾਂ ਮੌਜੂਦ ਹੈ। ਊਣਾ ਕਹੀ ਨਾ ਹੋਏ ਘਟੇ ਘਟ ਸਾਰਿਆ। ਕੋਈ ਥਾਂ ਉਸ ਤੋਂ ਖਾਲੀ ਨਹੀਂ, ਹਰੇਕ ਇੱਕ ਸਰੀਰ ਵਿੱਚ ਆਪੇ ਹੀ ਮੌਜੂਦ ਹੈ ਪਰਮਾਤਮਾ। ਮਿਹਰਬਾਨ ਸਮਰੱਥ ਆਪੇ ਹੀ ਘਾਲਿਆ। ਸਭ ਜੀਵਾਂ ਤੇ ਮਿਹਰ ਕਰਦਾ ਹੈ, ਸਭ ਕੁਝ ਕਰਨ ਯੋਗ ਹੈ, ਉਹ ਆਪ ਹੀ ਜੀਵਾਂ ਪਾਸੋਂ ਸਿਮਰਨ ਦੀ ਕਮਾਈ ਕਰਾਂਦਾ ਹੈ।
ਜਿਨ ਮਨ ਬੁੱਠਾ ਆਪ ਸੇ ਸਦਾ ਸੁਖਾਲਿਆ। ਜਿਨ੍ਹਾਂ ਬੰਦਿਆਂ ਦੇ ਮਨ ਵਿੱਚ ਪ੍ਰਭੂ ਆ ਵਸਦਾ ਹੈ, ਉਹ ਸਦਾ ਸੁਖੀ ਰਹਿੰਦੇ ਹਨ, ਸਦਾ ਹੀ। ਆਪੇ ਰਚਨ ਰਚਾਏ ਆਪੇ ਹੀ ਘਾਲਿਆ, ਆਪੇ ਹੀ ਪਾਲਿਆ। ਪ੍ਰਭੂ ਆਪ ਹੀ ਜਗਤ ਪੈਦਾ ਕਰਕੇ ਆਪ ਹੀ ਇਸ ਦੀ ਪਾਲਣਾ ਕਰ ਰਿਹਾ ਹੈ। ਸਭ ਕਿਸ ਆਪੇ ਆਪ ਬੇਅੰਤ ਅਪਾਰਿਆ। ਉਹ ਬੇਅੰਤ ਹੈ, ਅਪਾਰ ਹੈ, ਸਭ ਕੁਛ ਆਪ ਹੀ ਆਪ ਹੈ। ਗੁਰ ਪੂਰੇ ਕੀ ਟੇਕ ਨਾਨਕ ਸਮਾਲਿਆ। ਹੇ ਨਾਨਕ, ਜਿਸ ਮਨੁੱਖ ਨੇ ਪੂਰੇ ਗੁਰੂ ਦਾ ਆਸਰਾ ਲਿਆ ਹੈ, ਉਹ ਉਸ ਪ੍ਰਭੂ ਨੂੰ ਯਾਦ ਕਰਦਾ ਹੈ ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ ਤੇ ਸਾਨੂੰ ਪੈਦਾ ਕੀਤਾ। ਸ਼ਲੋਕ ਮਹੱਲਾ ਪੰਜਵਾਂ। ਆਦ ਮੱਧ ਅਰ ਅੰਤ ਪਰਮੇਸ਼ਰ ਰਖਿਆ। ਆਦ ਮੱਧ ਅਰ ਅੰਤ ਪਰਮੇਸ਼ਰ ਰਖਿਆ। ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ। ਵਿਘਨਾਂ ਵਿਕਾਰਾਂ ਤੋਂ ਪਰਮੇਸ਼ਰ ਨੇ ਆਪ ਸਦਾ ਹੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਆਪਣੇ ਸੇਵਕ ਨੂੰ ਬਚਾਇਆ ਹੈ। ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ। ਸਤਿਗੁਰੂ ਨੇ ਪ੍ਰਭੂ ਨਾਮ ਦਿੱਤਾ ਹੈ ਤੇ ਸੇਵਕ ਨੇ ਨਾਮ ਅੰਮ੍ਰਿਤ ਚਖਿਆ। ਸਾਧਾਂ ਸੰਗ ਅਪਾਰ ਅਨਦਿਨ ਹਰ ਗੁਣ ਰਵੇ। ਸਾਧਾਂ ਸੰਗ ਅਪਾਰ ਅਨਦਿਨ ਹਰ ਗੁਣ ਰਵੇ। ਤੇ ਉਸ ਨੂੰ ਅਮੋਲਕ ਸਤਸੰਗ ਮਿਲਿਆ ਹੈ, ਜਿੱਥੇ ਹਰ ਵੇਲੇ ਉਹ ਸੇਵਕ ਹਰੀ ਦੇ ਗੁਣ ਗਾਉਂਦਾ ਹੈ, ਚੇਤੇ ਕਰਦਾ ਹੈ। ਪਾਏ ਮਨੋਰਥ ਸਭ ਜੋਨੀ ਨਾ ਭਵੇ। ਮਹਾਰਾਜ ਕਹਿੰਦੇ ਫਿਰ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਾ ਇੰਜ ਉਸ ਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਹਨ, ਭਾਵ ਸਾਰੀਆਂ ਵਾਸਨਾ ਮਿਟ ਜਾਂਦੀਆਂ ਹਨ ਤੇ ਉਹ ਜੂਨਾਂ ਵਿੱਚ ਨਹੀਂ ਭਟਕਦਾ। ਗੁਰੂ ਕਿਰਪਾ ਕਰਕੇ ਆਪਦੀ ਬੰਦਗੀ ਦੀ ਉਹਨੂੰ ਦਾਤ ਦਿੰਦਾ ਹੈ, ਬੰਦਗੀ ਕਰਵਾਉਂਦਾ ਹੈ, ਨਾਮ ਜਪਾਉਂਦਾ ਹੈ ਤੇ ਚੁਰਾਸੀ ਦੇ ਗੇੜ ਚੋਂ ਬਚਾ ਲੈਂਦਾ, ਜੂਨਾਂ ਵਿੱਚੋਂ ਬਚਾ ਲੈਂਦਾ, ਚੁਰਾਸੀ ਦੇ ਗੇੜ ਜੂਨ ਨਹੀਂ ਪੈਣ ਨਹੀਂ ਦਿੰਦਾ ਫਿਰ। ਸਭ ਕਿਸ ਕਰਤੇ ਹੱਥ ਕਾਰਨ ਜੋ ਕਰੇ। ਮਹਾਰਾਜ ਕਹਿੰਦੇ ਪਰ ਇਹ ਸਾਰੀ ਮਿਹਰ ਕਰਤਾਰ ਦੇ ਹੱਥ ਵਿੱਚ ਹੈ, ਜੋ ਉਹੀ ਆਪ ਆਪਣੇ ਲਈ ਸਿਮਰਨ ਦਾ ਵਸੀਲਾ ਪੈਦਾ ਕਰਦਾ ਹੈ। ਨਾਨਕ ਮੰਗੇ ਦਾਨ ਸੰਤਾਂ ਧੂਰ ਤਰੇ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਨਾਨਕ ਇਹ ਦਾਨ ਮੰਗਦਾ ਹੈ ਕਿ ਨਾਨਕ ਵੀ ਸੰਤਾਂ ਦੀ ਚਰਨ ਧੂੜ ਲੈ ਕੇ, ਭਾਵ ਸਾਧ ਸੰਗਤ ਵਿੱਚ ਰਹਿ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏ। ਆਪਾਂ ਵੀ ਭਾਈ ਇਹੀ ਦਾਤ ਮੰਗੀਏ ਪ੍ਰਭੂ ਪਰਮਾਤਮਾ ਤੋਂ, ਨਾਮ ਦੀ ਦਾਤ ਮੰਗੀਏ ਵੀ ਅਸੀਂ ਵੀ ਸੰਸਾਰ ਸਾਗਰ ਤੋਂ ਪਾਰ ਲੰਘ ਜਾਈਏ। ਸੰਸਾਰ ਤੋਂ ਪਾਰ, ਸੰਸਾਰ ਸਾਗਰ ਤੋਂ ਪਾਰ ਲੰਘਣਾ ਕਿਵੇਂ ਹੁੰਦਾ, ਇਹ ਵੀ ਧਿਆਨ ਦੇ ਲਓ ਵੀ ਪਤਾ ਨਹੀਂ ਆਪਾਂ ਕਈ ਵਾਰੀ ਹੁੰਦਾ ਪਤਾ ਨਹੀਂ ਲੱਗਦਾ ਆਪਾਂ ਨੂੰ। ਸੰਸਾਰ ਸਮੁੰਦਰ ਆ ਜਿਹੜਾ ਆਸਾ, ਤ੍ਰਿਸ਼ਨਾ, ਮੋਹ, ਰਸਮ, ਰਿਵਾਜ, ਕਰਮ ਕਾਂਡ, ਇਹਨਾਂ ਤੋਂ ਉੱਪਰ ਉੱਠ ਖੜਦਾ ਫਿਰ ਮਨੁੱਖ। ਰਹਿੰਦਾ ਸੰਸਾਰ ਦੇ ਵਿੱਚ ਹੀ ਆ। ਜਿਵੇਂ ਕਮਲ ਦਾ ਫੁੱਲ ਚਿੱਕੜ 'ਚ ਹੁੰਦਾ, ਉਹਦੀਆਂ ਜੜ੍ਹਾਂ ਚਿੱਕੜ 'ਚ ਹੁੰਦੀਆਂ, ਤੇ ਪਰ ਉਹਦਾ ਜਿਹੜਾ ਫੁੱਲ ਖਿੜਿਆ ਹੁੰਦਾ, ਸੁਨਹਿਰੀ ਪੰਖੜੀਆਂ, ਉਹਨਾਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ ਉਹ ਕਮਲ ਦਾ ਫੁੱਲ। ਜਿੰਨਾ ਮਰਜ਼ੀ ਪਾਣੀ ਵਧੀ ਜਾਵੇ, ਜਿੰਨਾ ਮਰਜ਼ੀ ਚਿੱਕੜ ਵਧੀ ਜਾਵੇ, ਉਹਨਾਂ ਉਹਨੇ ਓਨਾ ਹੀ ਤਾਂ ਹੋਈ ਜਾਣਾ। ਇਸੇ ਤਰ੍ਹਾਂ ਹੀ ਗੁਰੂ ਦੇ ਪਿਆਰੇ ਨੂੰ ਸਿੱਖਿਆ ਵੀ ਭਾਈ ਕਮਲ ਦੇ ਫੁੱਲ ਵਾਂਗੂ ਤੂੰ ਵੀ ਰਹਿਣਾ ਤਾਂ ਸੰਸਾਰ ਦੇ ਵਿੱਚ ਹੀ ਆ, ਪਰ ਸੰਸਾਰਕ ਰੋਹ ਰੀਤਾਂ ਰਸਮਾਂ ਰਿਵਾਜਾਂ ਵਿੱਚੋਂ ਨਿਕਲ ਕੇ ਰਹਿਣਾ, ਪਾਸੇ ਰਹਿਣਾ, ਨਿਰਲੇਪ। ਤੂੰ ਨਹੀਂ ਉਹਨਾਂ ਦਾ ਸੰਗ ਕਰਨਾ। ਗੁਰੂ ਦਾ ਪਿਆਰਾ ਵੱਖਰਾ ਰਹਿੰਦਾ। ਤਾਂ ਹੀ ਕਿਹਾ ਨਾ ਗੁਰਬਾਣੀ ਵਿੱਚ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਇਹ ਜਿਹੜੀ ਚਾਲ ਨਿਰਾਲੀ ਹੈ ਨਾ, ਥੋੜ੍ਹਾ ਜਿਹਾ ਔਖਾ ਰਸਤਾ ਇਹ। ਬਿਖਮ ਮਾਰਗ ਦਾ ਮਤਲਬ ਔਖਾ ਰਸਤਾ ਇਹ, ਕਿਉਂਕਿ ਸੰਸਾਰਕ ਰੋਹ ਰੀਤੀਆਂ ਰਸਮਾਂ ਰਿਵਾਜਾਂ ਤੋਂ ਉੱਪਰ ਹੋ ਕੇ ਚੱਲਣਾ ਔਖਾ ਰਸਤਾ। ਪਰ ਜਦੋਂ ਗੁਰੂ ਦੇ ਗਿਆਨ ਨਾਲ ਜੁੜ ਗਿਆ, ਫੇਰ ਨਹੀਂ ਔਖਾ ਲੱਗਦਾ, ਫੇਰ ਨਹੀਂ ਉਹ ਰਸਮਾਂ ਰਿਵਾਜਾਂ ਤੇ ਰੋਹ ਰੀਤੀਆਂ ਤੇ ਆਪਦੇ ਮੋਹ ਜਾਲ ਵਿੱਚ ਨਹੀਂ ਫਸਦਾ ਫਿਰ। ਹਾਂ ਠੀਕ ਆ, ਆਪਣੇ ਫਰਜ਼ ਪਛਾਣਦਾ, ਜੋ ਉਹਦੇ ਫਰਜ਼ ਆ, ਪਰਿਵਾਰ ਆ, ਬੱਚੇ ਆ, ਉਹਨਾਂ ਦੀ ਦੇਖਭਾਲ ਕਰਨੀ ਆ, ਪੜ੍ਹਾਈ ਲਿਖਾਈ ਵੀ ਕਰਾਉਣੀ ਆ, ਦਵਾਈ ਬੂਟੀ ਦਾ ਪ੍ਰਬੰਧ ਵੀ ਕਰਨਾ, ਲੀੜੇ ਕੱਪੜੇ ਦਾ ਪ੍ਰਬੰਧ ਵੀ ਕਰਨਾ, ਰਾਸ਼ਨ ਪਾਣੀ ਦਾ ਵੀ ਉਹ ਗੁਰੂ ਕਿਰਪਾ ਕਰਕੇ ਕਰਵਾ ਲੈਂਦਾ, ਆਪੇ ਹੀ ਕਰੀ ਜਾਂਦਾ ਮਨੁੱਖ। ਇਹਨਾਂ ਤੋਂ ਨਹੀਂ ਭੱਜਣਾ ਆਪਦੀਆਂ ਜ਼ਿੰਮੇਵਾਰੀਆਂ ਤੋਂ, ਪਰ ਸੰਸਾਰਕ ਰੋਹ ਰੀਤੀਆਂ ਰਸਮਾਂ ਰਿਵਾਜਾਂ ਤੋਂ ਵੱਖਰਾ ਰਹਿਣਾ। ਇਹ ਨਹੀਂ ਹੈ ਵੀ ਲੋਕੀ ਐਂ ਕਦੋਂ ਦੀ ਤਾਂ ਇਹ ਚੱਲਦੀ ਆ ਗੱਲ, ਐਂ ਚੱਲੀ ਜਾਂਦੀ ਆ। ਗੁਰੂ ਦੇ ਪਿਆਰੇ ਦਾ ਮਨ ਮਤੀ ਤਿਉਹਾਰਾਂ ਨਾਲ ਕੋਈ ਸੰਬੰਧ ਨਹੀਂ। ਇਹ ਵੀ ਗੱਲ ਸਾਹਮਣੇ ਆ ਗਈ। ਕੋਈ ਲੋਹੜੀ, ਕੋਈ ਦੀਵਾਲੀ, ਕੋਈ ਹੋਲੀ, ਕੋਈ ਦੁਸਹਿਰਾ, ਇਹ ਮਨਮਤੀ ਤਿਉਹਾਰ ਹੈ, ਇਹਨਾਂ ਨਾਲ ਕੋਈ ਸੰਬੰਧ ਨਹੀਂ ਗੁਰੂ ਦੇ ਪਿਆਰੇ ਦਾ, ਇਹਨਾਂ ਤੋਂ ਵੀ ਨਿਰਲੇਪ ਰਹਿਣਾ ਉਹਨੇ।
ਗੁਰੂ ਦਾ ਸੰਬੰਧ ਕਾਹਦੇ ਨਾਲ ਆ? ਸ਼ਹੀਦੀ ਦਿਹਾੜਿਆਂ ਨਾਲ ਤੇ ਗੁਰਪੁਰਬ ਨਾਲ, ਤੇ ਗੁਰਮਤਿ ਅਨੁਸਾਰ ਆਪਣੇ ਕਾਰਜ ਕਰਨੇ। ਇਹ ਨਹੀਂ ਹੈ ਵੀ ਖਾਣਾ ਪਹਿਨਣਾ ਨਹੀਂ, ਖਾਣਾ ਪਹਿਨਣਾ, ਕੱਪੜੇ ਵੀ ਸੋਹਣੇ ਪਾਉਣੇ ਆ, ਖਾਣਾ ਪੀਣਾ ਵੀ ਸੋਹਣਾ, ਘਰ ਵੀ ਸੋਹਣਾ ਹੋਵੇ। ਇਹ ਸੋਹਣੇ ਦੇ ਨਾਲ ਨਾਲ ਫਿਰ ਤੇਰੀ ਰਹਿਤ ਬਹਿਤ ਵੀ ਸੋਹਣੀ ਹੋਵੇ, ਤੇਰੀ ਬੋਲੀ ਵੀ ਸੋਹਣੀ ਹੋਵੇ, ਤੇਰਾ ਕਿਰਦਾਰ ਵੀ ਸੋਹਣਾ ਹੋਵੇ। ਇਹ ਚੀਜ਼ਾਂ ਨਾਲ ਹੋਣ ਤੇਰੇ, ਫਿਰ ਗੁਰੂ ਦੇ ਪਿਆਰੇ ਦੀ ਚਾਲ ਨਿਰਾਲੀ ਆ ਇਹ, ਫਿਰ ਅਖਵਾ ਸਕਦਾ ਰੱਬ ਦਾ ਭਗਤ। ਇਹੀ ਚਾਲ ਨਿਰਾਲੀ ਆ ਵੀ ਦੁਨੀਆ ਵਾਲੀ ਚਾਲ ਨਹੀਂ ਚੱਲਣਾ। ਵੀ ਹੁਣ ਲੋਹੜੀ ਆ ਗਈ ਤਾਂ ਲੋਹੜੀ 'ਚ ਮਸਤ ਹੋ ਗਿਆ, ਫਿਰ ਹੋਲੀ ਆ ਗਈ ਤਾਂ ਹੋਲੀ 'ਚ ਰੰਗ ਪਾ ਪਾ ਕੇ ਦੇਖਿਆ ਕੀ ਹੁੰਦਾ ਹੋਲੀਆਂ ਦੇ ਵਿੱਚ, ਲੜਾਈਆਂ ਖੜ੍ਹੀਆਂ। ਇਹਨਾਂ ਚੀਜ਼ਾਂ ਤੋਂ ਨਿਰਲੇਪ ਰਹਿਣਾ ਮਨੁੱਖ ਨੇ, ਗੁਰੂ ਦੇ ਪਿਆਰੇ ਨੇ। ਜਿਹੜਾ ਇਹ ਚੀਜ਼ ਸਮਝ ਗਿਆ, ਸੰਸਾਰ ਸਾਗਰ ਤੋਂ ਪਾਰ ਹੋ ਗਿਆ। ਬਸ ਇਹੀ ਸੰਸਾਰ ਸਾਗਰ ਤੋਂ ਪਾਰ ਹੋਣਾ ਹੈ। ਮਹਾਰਾਜ ਦੱਸਦੇ ਨੇ, ਨਾਨਕ ਮੰਗੇ ਦਾਨ ਸੰਤਾਂ ਧੂਰ ਤਰੇ। ਨਾਨਕ ਇਹ ਦਾਨ ਮੰਗਦਾ ਹੈ ਕਿ ਨਾਨਕ ਵੀ ਸੰਤਾਂ ਦੀ ਚਰਨ ਧੂੜ ਲੈ ਕੇ, ਭਾਵ ਸਾਧ ਸੰਗਤ ਵਿੱਚ ਰਹਿ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏ। ਇਹ ਆ ਪਾਰ ਲੰਘਣਾ, ਜੋ ਆਪਾਂ ਗੱਲਾਂ ਕੀਤੀਆਂ ਨੇ ਵੀ ਰਸਮਾਂ ਰਿਵਾਜਾਂ ਤੋਂ ਨਿਰਲੇਪ, ਰਹੁ ਰੀਤੀਆਂ ਤੋਂ ਨਿਰਲੇਪ, ਖਾਣਾ ਪੀਣਾ ਵੱਖਰਾ। ਉਹ ਕਿਵੇਂ ਵੱਖਰਾ? ਸਾਦਾ ਖਾਣਾ ਪੀਣਾ। ਇਹ ਨਹੀਂ ਹੈ ਵੀ ਹੁਣ ਪੋਤਾ ਹੋ ਗਿਆ ਤਾਂ ਚੱਕ ਦੇ ਵੀ ਫੱਟੇ, ਵਜਾ ਦੇ ਡੀਜੇ ਤੇ ਚਲਾ ਦੇ ਸ਼ਰਾਬਾਂ ਦੇ ਦੌਰ। ਇਹ ਨਹੀਂ, ਨਸ਼ੇ ਪਿਸ਼ੇ ਨਹੀਂ ਕਰਨੇ। ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣ ਵਾਲਾ ਹੀ ਚਾਲ ਨਿਰਾਲੀ ਚੱਲ ਸਕਦਾ। ਇਹਨੂੰ ਕਿਹਾ ਚਾਲ ਨਿਰਾਲੀ। ਜਿਹੜਾ ਆਮ ਲੋਕ ਕਹਿੰਦੇ ਇਹ ਨਵਾਂ ਹੀ ਗਿਆਨੀ ਆ ਯਾਰ, ਇਹ ਦੱਸ ਮੰਨਦਾ ਹੀ ਨਹੀਂ, ਕਿਸੇ ਨੂੰ ਵੀ ਨਹੀਂ ਮੰਨਦਾ ਇਹ। ਇਹ ਚਾਲ ਨਿਰਾਲੀ ਆ ਭਗਤਾਂ ਦੀ। ਇਹ ਆ ਚਾਲ ਨਿਰਾਲੀ, ਵੱਖਰੇ ਰਹਿਣਾ।